ਤੇ ਆਪਣਾ ਪ੍ਰਣਾਮ ਭੇਟ ਕਰਦੀ ਹਾਂ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਸਹਾਰਾ ਕਲੱਬ ਦੇ ਕੰਮਾਂ ਬਾਰੇ ਕੋਈ ਦੱਸਣ ਦੀ ਲੋੜ ਨਹੀਂ, ਕਿਉਂਕਿ ਜਦੋਂ ਸੂਰਜ ਚੜ੍ਹਦਾ ਹੈ ਤੇ ਸਭ ਨੂੰ ਪਤਾ ਲੱਗ ਜਾਂਦਾ ਹੈ ਕਿ ਰੋਸ਼ਨੀ ਆ ਗਈ ਹੈ। ਇਸ ਲਈ ਸਹਾਰਾ ਕਲੱਬ ਦੇ ਨਾਂ ਦੀ ਹੁਣ ਦੱਸਣ ਦੀ ਲੋੜ ਨਹੀਂ, ਆਪਣੇ ਆਪ ਹੀ ਹਰ ਇੱਕ ਨੂੰ ਪਤਾ ਹੈ, ਇਹਦੇ ਕੰਮਾਂ ਤੋਂ ਜਾਣ ਪਛਾਣ ਹੈ ਤੇ ਸਹਾਰਾ ਕਲੱਬ ਜਿਹੜਾ ਹੈ ਉਹ ਕਿੰਨੀ ਤਰੱਕੀ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲੱਬ ਮੈਂਬਰ ਕੋਠੜ ਸਾਹਿਬ ਕਿ ਜਿਹੜੇ ਸਾਡੇ ਚਲੇ ਗਏ ਨੇ, ਲੇਕਿਨ ਫਿਰ ਵੀ ਉਹਨਾਂ ਦੀ ਰੂਹ ਜਿਹੜੀ ਹੈ ਸਾਡੇ ਨਾਲ ਨਾਲ ਹੀ ਹੈ। ਤੇ ਮੈਂ ਇੱਕ ਦੋ ਲਾਈਨਾਂ ਬੋਲਣਾ ਚੱਲਣਾ ਚਾਹਨਾ। ਜੱਗ ਵਾਲਾ ਮੇਲਾ ਯਾਰੋ, ਜੱਗ ਵਾਲਾ ਮੇਲਾ ਯਾਰੋ, ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੇ, ਪਤਾ ਨਹੀਂ ਸਵੇਰ ਦਾ। ਜੱਗ ਵਾਲਾ ਮੇਲਾ ਯਾਰੋ, ਕੋਈ ਇੱਥੇ ਆਂਵਦਾ ਤੇ ਕੋਈ ਚਲਾ ਜਾਂਵਦਾ, ਜਿਹੜਾ ਚਲਾ ਜਾਂਵਦਾ ਉਹ ਮੁੜ ਕੇ ਨਹੀਂ ਆਂਵਦਾ। ਜੱਗ ਵਾਲਾ ਮੇਲਾ ਯਾਰੋ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਿੰਦਰ ਕੌਰ ਹੈ ਅਤੇ ਮੈਂ ਸ਼੍ਰੀ ਗੁਰੂ ਨਾਨਕ ਦੇਵ ਅਕੈਡਮੀ ਸਕੂਲ ਤੋਂ ਬਾਰ੍ਹਵੀਂ ਦੀ ਪ੍ਰੀਖਿਆ ਪਾਸ ਕੀਤੀ ਹੈ ਤੇ ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਅ, ਅ, ਚਾਰ ਸੌ ਸਤਾਨਵੇਂ ਪੰਜ ਸੌ ਵਿੱਚੋਂ ਨੰਬਰ ਹਾਸਲ ਕੀਤੇ ਨੇ ਤੇ ਪੂਰੇ ਜ਼ਿਲ੍ਹੇ ਜ਼ਿਲ੍ਹਾ ਗੁਰਦਾਸਪੁਰ ਵਿੱਚੋਂ ਮੇਰਾ ਪਹਿਲਾ ਸਥਾਨ ਹੈ। ਤੇ ਅ, ਇਸ ਮੁਕਾਮ ਤੇ ਹ- ਅ, ਮੁਕਾਮ ਤੇ ਆਉਣ ਤੇ ਮੇਰੇ ਅ, ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ ਤੇ ਮੇਰੇ ਪਰਿਵਾਰ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈ ਮੇਰੀ ਇਸ ਸਫਲਤਾ ਵਿੱਚ ਤੇ ਮੈਂ ਸਭ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਤੇ ਅੱਜ ਸਹਾਰਾ ਕਲੱਬ ਵੱਲੋਂ ਮੈਨੂੰ ਇਹ ਮਾਣ ਪ੍ਰਾਪਤ ਹੋਇਆ, ਉਹਨਾਂ ਨੇ ਸਾਨੂੰ ਆਨਰ ਕੀਤਾ, ਸਾਨੂੰ ਮੋਟੀਵੇਟ ਹੋਰ ਮੋਟੀਵੇਟ ਮੋਟੀਵੇਸ਼ਨ ਦਿੱਤੀ ਤੇ ਮੈਂ ਸਭ ਦਾ ਬਹੁਤ ਧੰਨਵਾਦ ਕਰਦੀ
ਤੁਹਾਨੂੰ ਆਪਣੇ ਆਪ 'ਚ ਕਿੰਨੀ ਕੁ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਪਈ ਹੈ?
ਹਾਂ। ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ, ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਇੰਨਾ ਮਾਣ ਪ੍ਰਾਪਤ ਹੋ ਰਿਹਾ ਇਸ ਸਫਲਤਾ ਤੇ ਸਾਨੂੰ ਬਹੁਤ ਖੁਸ਼ੀ ਹੈ।
ਤੇ ਤੁਸੀਂ ਅੱਗੇ ਤੋਂ ਹੁਣ ਕੀ ਕਰਨਾ ਚਾਹੁੰਦੇ ਜੇ ਪੜ੍ਹਾਈ?
ਅਹ ਮੈਂ ਆਪਣੇ ਅੱਗੇ ਅਗਲੇ ਅਹ, ਵਿੱਚ ਡਾਕਟਰ ਬਣਨਾ ਚਾਹੁੰਦੀ ਹਾਂ, ਐਮਬੀਬੀਐਸ ਦੀ ਪੜ੍ਹਾਈ ਕਰਨਾ ਚਾਹੁੰਦੀ ਹਾਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਉਹ ਮੇਰੀ ਇਹ ਇੱਛਾ ਜ਼ਰੂਰ ਪੂਰੀ ਕਰਨ ਤਾਂ ਜੋ ਮੈਂ ਲੋਕਾਂ ਦੀ ਸੇਵਾ ਕਰ ਸਕਾਂ।
ਠੀਕ।
ਸਰ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਬਾਰ ਬੇਟੀ ਨੇ ਬਹੁਤ ਜ਼ਿਆਦਾ ਮਾਣ ਵਧਾ ਕੇ ਇਹ ਕੰਮ ਕੀਤਾ ਹੈ।
ਹਾਂਜੀ, ਤੁਸੀਂ ਹੋਰ ਵੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਜਿਸ ਤਰ੍ਹਾਂ ਤੁਹਾਡੀ ਬੇਟੀ ਨੰਬਰ ਲੈ ਕੇ ਪਾਸ ਹੋਈ ਹੈ, ਕਿ ਹੋਰ ਲੋਕਾਂ ਨੂੰ, ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਬੇਟੇ ਨਹੀਂ ਜੋ ਸਭ ਕੁਝ ਕਰ ਸਕਦੇ ਹਨ, ਬੇਟੀਆਂ ਵੀ ਮਾਤਾ ਪਿਤਾ ਦਾ ਬਹੁਤ ਨਾਮ ਰੋਸ਼ਨ ਕਰਦੀਆਂ ਅਤੇ ਇਹਨਾਂ ਨੂੰ ਅੱਗੇ ਵਧਣ ਦੇਣਾ ਚਾਹੀਦਾ ਹੈ ਤਾਂ ਕਿ ਉਹ ਸਾਰੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।
ਹਾਂਜੀ, ਹੁਣ ਜਿਸ ਤਰ੍ਹਾਂ ਤੁਹਾਡੀ ਬੇਟੀ ਕਹਿੰਦੀ ਵੀ ਮੈਂ ਹੁਣ ਡਾਕਟਰ ਬਣਨਾ ਚਾਹੁੰਦੀ, ਐਮਬੀਬੀਐਸ ਦੀ ਪੜ੍ਹਾਈ ਕਰਨਾ ਚਾਹੁੰਦੀ ਹਾਂ, ਕੀ ਤੁਸੀਂ ਅੱਗੇ ਨੂੰ ਡਾਕਟਰੀ ਦੀ ਪੜ੍ਹਾਈ ਕਰਾਓਗੇ?
ਹਾਂਜੀ ਸਰ, ਬੇਟੀ ਜੋ ਵੀ ਬਣਨਾ ਚਾਹੁੰਦੀ ਹੈ, ਇਹਦੇ ਨਾਲ ਸਾਡਾ ਪੂਰਾ ਸਹਿਯੋਗ ਰਹੂਗਾ। ਮੈਂ ਹੁਣ ਮਾਣ ਕਰਦਾ ਕਿ ਮੇਰੀ ਬੇਟੀ ਜੋ ਵੀ ਅੱਗੇ ਕਰਨਾ ਚਾਹੁੰਦੀ ਹੈ, ਪਰਮਾਤਮਾ ਉਹਨੂੰ ਅੱਗੇ ਕਰਾਉਣ ਦੀ ਪੂਰੀ ਸਹਿਯੋਗ ਦੇਵੇ ਤੇ ਅਸੀਂ ਵੀ ਉਹਨੂੰ ਪੂਰਾ ਸਹਿਯੋਗ ਦੇਵਾਂਗੇ।
ਅੱਜ ਕੱਲ੍ਹ ਸਰ ਦੇਖੀਏ ਤੇ ਬੱਚੇ ਪੜ੍ਹ ਲਿਖ ਕੇ ਬਾਹਰ ਜਾਈ ਜਾਂਦੇ ਆ, ਤੇ ਸਰ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਨਹੀਂ ਸਰ, ਪੜ੍ਹ ਲਿਖ ਕੇ ਇਸ ਦੇਸ਼ ਵਿੱਚ ਵੀ ਸਾਰਾ ਕੁਝ ਹੈਗਾ। ਜੇ ਬੱਚਾ ਪੜ੍ਹਦਾ ਤੇ ਸਭ ਕੁਝ ਇੱਥੇ ਹੀ ਆਊਗਾ, ਇੱਥੇ ਸਭ ਕੁਝ ਰਹਿ ਕੇ ਕਰ ਸਕਦਾ।
ਪ੍ਰਤੀਕ ਅੰਗੁਰਾਲਾ, ਮੈਂ ਉੱਨੀ ਸਾਲਾਂ ਦਾ ਵਾਂ। ਮੈਂ ਇਸ ਟਾਈਮ ਬੀਬੀਏ ਕਰ ਰਿਹਾ ਸਰ ਬਾਬਾ ਡੀਏਵੀ ਕਾਲਜ ਤੋਂ। ਇਸ ਦੇ ਨਾਲ ਹੀ ਮੈਂ ਇੱਕ ਪ੍ਰੋਫੈਸ਼ਨਲ ਗ੍ਰਾਫਿਕ ਡਿਜ਼ਾਈਨਰ, ਡਿਜੀਟਲ ਮਾਰਕੀਟਰ ਵੀ ਹਾਂ। ਅੱਜ ਮੈਂ ਵਰਲਡ ਰਿਕਾਰਡ ਵੀ ਬਣਾਇਆ ਸੀ, ਜੋ ਕਿ ਇੱਕ ਤੋਂ ਲੈ ਕੇ ਪੰਜਾਹ ਤੱਕ ਬਲਾਈਂਡ ਫੋਲਡ ਟਾਈਪ ਕੀਤਾ ਸੀ ਤੇਈ ਪੁਆਇੰਟ ਅੱਠ ਸੈਕਿੰਡ ਦੇ ਵਿੱਚ, ਜਿਸ ਦੇ ਲਈ ਅੱਜ ਮੈਨੂੰ ਸਹਾਰਾ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ। ਮੈਂ ਸਭ ਤੋਂ ਪਹਿਲਾਂ ਕਾਟਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਆਨਰ ਕੀਤਾ ਤੇ ਮੇਰਾ ਮੋਟੀਵੇਟ, ਮੇਰਾ ਸਾਹਸ ਹੋਰ ਵਧਾਇਆ, ਤੇ ਮੈਂ ਆਉਣ ਵਾਲੇ ਟਾਈਮ ਵਿੱਚ ਏਦਾਂ ਹੀ ਵੱਡੀ ਤੋਂ ਵੱਡੀ ਉਪਲਬਧੀ ਹਾਸਲ ਕਰਦਾ ਰਹਾਂਗਾ ਤਾਂ ਕਿ ਮੇਰਾ ਏਦਾਂ ਹੀ ਮਾਣ ਸਨਮਾਨ ਬਣਦਾ ਰਹੇ ਤੇ ਇਸ ਦੇ ਨਾਲ ਹੀ ਸਾਡਾ ਸ਼ਹਿਰ, ਸਾਡਾ ਪੰਜਾਬ ਤੇ ਪੂਰੇ ਦੇਸ਼ ਦਾ ਨਾਮ ਰੋਸ਼ਨ ਹੁੰਦਾ ਰਹੇ। ਤੇ ਮੈਂ ਇੱਕ ਵਾਰ ਫਿਰ ਤੋਂ ਸਹਾਰਾ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਨੂੰ ਆਪਣੇ ਆਪ 'ਚ ਕਿੰਨੀ ਕੁ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਮੈਂ ਆਪਣੇ ਪਿਤਾ ਜੀ ਨਾਲ ਜਾਂਦਾ ਹੁੰਦਾ ਸੀ ਛੋਟੇ ਹੁੰਦੇ ਤੋਂ, ਉਦੋਂ ਤੋਂ ਮੇਰੇ ਮਨ 'ਚ ਚਾਅ ਹੁੰਦਾ ਸੀ ਕਿ ਕਾਸ਼ ਮੈਨੂੰ ਵੀ ਲੋਕ ਇਸ ਤਰ੍ਹਾਂ ਸਨਮਾਨ ਕਰਨ, ਮੈਂ ਵੀ ਇੱਕ ਮੁੱਖ ਤੌਰ ਤੇ ਕਿਸੇ ਫੰਕਸ਼ਨ ਵਿੱਚ ਜਾਵਾਂ। ਤੇ ਬਹੁਤ ਹੀ ਮਿਹਨਤ ਤੋਂ ਬਾਅਦ, ਤਿੰਨ ਚਾਰ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਅੱਜ ਦਿਨ ਆਇਆ ਤੇ ਬੜੀ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੇ ਉਸ ਪਰਮਾਤਮਾ ਦਾ ਸ਼ੁਕਰ ਹੈ ਜਿਨ੍ਹਾਂ ਦੀ ਕਿਰਪਾ ਕਰਕੇ ਅੱਜ ਮੈਂ ਇੱਥੇ ਤੱਕ ਪਹੁੰਚਿਆ ਹਾਂ।
ਧੰਨਵਾਦ।
ਅੱਜ ਸਹਾਰਾ ਕਲੱਬ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹੈ ਕਿ ਇੱਕ ਜਿਹੜਾ ਵਿਸ਼ਵ ਰਿਕਾਰਡ ਹੋਲਡਰ ਪ੍ਰਤੀਕ ਅੰਗੁਰਾਲਾ ਜੀ, ਉਹਨੂੰ ਅਤੇ ਬੱਚੀ ਜਿਹੜੀ ਕਿ ਅਹ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪਲੱਸ ਟੂ ਦੇ ਐਗਜ਼ਾਮ ਦੇ ਵਿੱਚੋਂ ਜ਼ਿਲ੍ਹਾ ਗੁਰਦਾਸਪੁਰ ਤੋਂ ਫਸਟ ਆਈ ਹੈ, ਉਹਨੂੰ ਸਹਾਰਾ ਕਲੱਬ ਜਿਹੜਾ ਹੈ ਸਨਮਾਨ ਕਰਕੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹੈ ਔਰ ਅੱਜ ਪੈਨਸ਼ਨ ਡੇ ਦੇ ਉੱਤੇ ਜਿਹੜੀਆਂ ਹਨ ਲੋੜਵੰਦਾਂ ਨੂੰ ਪੈਨਸ਼ਨਾਂ ਵੰਡ ਕੇ ਮਨੁੱਖਤਾ ਦੀ ਸੇਵਾ, ਰੱਬ ਦੀ ਸੇਵਾ ਮਹਿਸੂਸ ਕਰਦਾ ਹੈ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਅਸ਼ੋਕ ਲੁੱਲਾ ਸਹਾਰਾ ਕਲੱਬ ਤੋਂ। ਅੱਜ ਸਹਾਰਾ ਕਲੱਬ ਵੱਲੋਂ ਪੈਨਸ਼ਨ ਵੰਡ ਸਮਾਰੋਹ ਕੀਤਾ ਗਿਆ, ਜਿਹਦੇ ਵਿੱਚ ਕਿਤੇ ਗੁੜੀਆ ਪਰਮਿੰਦਰ ਕੌਰ ਜੀ, ਜੋ ਕਿ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਚੋਂ ਫਸਟ ਆਈ ਹੈ, ਉਸ ਨੂੰ ਬੜੇ ਸ਼ਰਧਾ ਨਾਲ ਸਨਮਾਨਿਤ ਕੀਤਾ ਗਿਆ। ਔਰ ਇਹਦੇ ਨਾਲ ਨਾਲ ਹੀ ਸਾਡੇ ਪ੍ਰਦੀਪ ਜੀ ਅੰਗੁਰਾਲਾ ਜੀ, ਜੋ ਕਿ ਪੂਰੇ ਵਰਲਡ ਰਿਕਾਰਡ ਜਿਨ੍ਹਾਂ ਨੇ ਬਣਾਇਆ ਬਣਾਇਆ ਹੈ, ਅੰਗੁਰਾਲਾ ਜੀ ਦੇ ਬੇਟਾ ਜੀ, ਜੋਗਿੰਦਰ ਅੰਗੁਰਾਲਾ ਦੇ ਬੇਟਾ ਜੀ, ਉਹਨਾਂ ਨੂੰ ਸਹਾਰਾ ਕਲੱਬ ਵੱਲੋਂ ਗੁਲਦਸਤੇ ਦੇ ਕੇ, ਗਾਨੀਆਂ ਪਾ ਕੇ ਸਨਮਾਨਿਤ ਕੀਤਾ ਗਿਆ ਔਰ ਨਾਲ ਸ਼ੀਲਡਾਂ ਦਿੱਤੀਆਂ ਗਈਆਂ। ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਚੰਗੇ ਰਾਹ ਤੇ ਚਲਾਈਏ ਰਲ ਮਿਲ ਕੇ, ਤਾਂ ਕਿ ਜੋ ਇਦਾਂ ਦੇ ਬੱਚੇ ਨਿਕਲਦੇ ਹਨ, ਉਹ ਮਾਂ-ਬਾਪ ਦਾ ਨਾਮ ਵੀ ਰੋਸ਼ਨ ਕਰਦੇ ਹਨ, ਉਹਦੇ ਨਾਲ ਨਾਲ ਆਪਣੇ ਸਾਡੇ ਮਹੱਲੇ ਦਾ ਨਾਮ ਰੋਸ਼ਨ ਕਰਦੇ ਹਨ, ਸ਼ਹਿਰ ਦਾ ਨਾਮ ਰੋਸ਼ਨ ਕਰਦੇ ਹਨ। ਆਓ ਬੱਚਿਆਂ ਨੂੰ ਅੱਛੇ ਸੰਸਕਾਰ ਦਈਏ ਔਰ ਚੰਗੇ ਪਾਸੇ ਤਾਂ ਕਿ ਬੱਚੇ ਸਾਰੇ ਹੀ ਤਰੱਕੀ ਕਰਨ ਔਰ ਅੱਛੇ ਇਨਸਾਨ ਬਣਨ ਔਰ ਅੱਛੇ ਦੇਸ਼ ਨੂੰ ਵਧੀਆ ਦੇਸ਼ ਬਣਾ ਸਕਣ। ਧੰਨਵਾਦ, ਜੈ ਹਿੰਦ।
ਧੰਨਵਾਦ।